ਗੁਰਮੁਖੋ, ਇਹਦੀ ਤਰੀਕਾ ਆ, ਪਹਿਲੇ ਆਦਮੀ ਨੂੰ, ਜਗਿਆਸੂ ਨੂੰ ਸੰਗਤ ਕਰਨੀ ਚਾਹੀਦੀ ਹੈ। ਸੰਗਤ ਕਰੇ, ਚੰਗੇ ਪੁਰਸ਼ਾਂ ਦੀ ਸੰਗਤ ਕਰੇ, ਉਹਨੂੰ ਉਤਸ਼ਾਹ ਹੁੰਦੀ ਹੈ। ਫਿਰ ਉਹ ਮਹਾਂਪੁਰਸ਼ ਦੀ ਸੰਗਤ ਕਰੇ ਜਿਹੜਾ ਪਰਮਾਤਮਾ ਨੂੰ ਮਿਲਿਆ ਹੈ, ਆਤਮਦਰਸ਼ੀ ਹੋਏ। ਆਤਮਦਰਸ਼ੀ ਮਹਾਂਪੁਰਸ਼ ਦੀਆਂ ਗੱਲਾਂ ਸੁਣ ਕੇ ਉਹਦੇ ਅੰਦਰ ਉਹ ਵਸ ਜਾਂਦੀਆਂ ਨੇ। ਤੇ ਉਹ ਆਤਮਦਰਸ਼ੀ ਮਹਾਂਪੁਰਸ਼ ਕਰਦਾ ਵੀ ਤੂੰ ਭਈ ਪਹਿ ਸਵੇਰੇ ਉੱਠਿਆ ਕਰ, ਨਾਮ ਇਸ਼ਨਾਨ ਕਰਕੇ ਬਾਣੀ ਪੜ੍ਹਿਆ ਕਰ, ਨਾਮ ਜਪਿਆ ਕਰ, ਫਲਾਣਾ। ਉਹ ਉਹਦੇ ਬਚਨ ਮੰਨੇ। ਜੇ ਕੋਈ ਬਚਨ ਕਮਾਵੇ ਸੰਤਨ ਕਾ ਸੋ ਗੁਰ ਪ੍ਰਸਾਦੀ ਤਰੀਏ। ਤੇ ਜਿਹੜਾ ਬਚਨ ਮੰਨਦਾ ਆ, ਉਹ ਬਚਨ ਮੰਨ ਕੇ ਜੋ ਕਰਦਾ ਆ, ਤਾਂ ਗੁਰਮੁਖ ਉਹਦੇ ਫਿਰ ਤਰੱਕੀ ਹੁੰਦੀ ਜਾਂਦੀ ਹੈ। ਮਹਾਂਪੁਰਸ਼ਾਂ ਦੀ ਇੰਨੀ ਹੁੰਦੀ ਆ ਕਿ ਉਹਨਾਂ ਦੀ ਤਾਕਤ ਮਿਲਦੀ ਆ ਉਹਨੂੰ। ਜੇ ਬਚ- ਬ- ਮਹਾਂਪੁਰਸ਼ ਦਾ ਬਚਨ ਕਮਾਈਏ ਨਾ, ਤੇ ਮਹਾਂਪੁਰਸ਼ਾਂ ਦੀ ਜਿਹੜੀ ਆਤਮਿਕ ਤਾਕਤ ਹੁੰਦੀ ਆ, ਉਹ ਜਗਿਆਸੂ ਨੂੰ ਮਿਲ ਜਾਂਦੀ ਆ। ਬਾਬਾ ਲਹਿਣਾ ਜੀ ਨੂੰ ਮਿਲੀ ਨਹੀਂ। ਮੈਂ ਤੁਹਾਨੂੰ ਕੱਲ੍ਹ ਵੀ ਕਹਾਣੀ ਇੱਕ ਵਾਰੀ ਪਹਿਲੇ ਸੁਣਾਈ ਸੀ। ਸਭ ਤੋਂ ਪਿੱਛੋਂ ਆਏ ਸੀ, ਬਚਨ ਕਮਾਇਆ ਉਹਨਾਂ ਦੇ, ਦੂਸਰੇ ਗੁਰੂ ਨਾਨਕ ਬਣ ਗਏ। ਬਾਬਾ ਸ੍ਰੀ ਚੰਦ ਜੀ ਬੜੇ ਵੱਡੇ ਤਪੀ ਸਨ, ਹੋਰ ਵੀ ਬਹੁਤ ਤਪੀ ਸਨ, ਉਹ ਨਹੀਂ ਗੁ- ਗੁਰਗੱਦੀ ਲੈ ਸਕੇ। ਤੋ ਕਹਿਣ ਦਾ ਭਾਵ ਹੈ ਵੀ ਇਹ ਮਹਾਂਪੁਰਸ਼ਾਂ ਦੀ ਸੰਗਤ ਕਰਨ ਨਾਲ ਆਪਣੀ ਹਉਮੈ ਘ- ਘਟਦੀ ਆ। ਮਹਾਂਪੁਰਸ਼ਾਂ ਦੇ ਅੰਦਰ ਬਚਨ ਕਮਾਉਣ ਨਾਲ ਉਹਨਾਂ ਦੀ ਜੋ ਉਪਦੇਸ਼ ਦਿੰਦੇ ਨੇ, ਉਹ ਗੁਰੂ ਦਾ ਹੀ ਉਪਦੇਸ਼ ਦੇਣਗੇ, ਉਹ ਗੁਰੂ ਨਾਲ ਸਾਨੂੰ ਜੋੜਦੇ ਨੇ। ਅਸੀਂ ਉਪਦੇਸ਼ ਕਮਾ ਕੇ ਗੁਰੂ ਨਾਲ ਜੁੜੀਏ, ਗੁਰੂ ਦੀ ਬਾਣੀ ਪੜ੍ਹੀਏ, ਨਾਮ ਜਪੀਏ, ਜੋ ਇਸ ਤਰ੍ਹਾਂ ਰਸਤਾ, ਫਿਰ ਅਸੀਂ ਉਸ ਰਸਤੇ ਚੱਲ ਕੇ ਪਰਮਾਤਮਾ ਨੂੰ ਮਿਲ ਸਕਦੇ ਹਾਂ। ਇਹ ਆ ਸੰਗਤ ਕਰਨੀ ਬੜੀ ਜ਼ਰੂਰੀ ਹੈ। ਸੰਗਤ ਪਹਿਲੇ ਤੇ ਇਹ ਹੈ ਕਿ ਤੁਸੀਂ ਚੰਗੇ ਪੁਰਸ਼ਾਂ ਦੀ ਸੰਗਤ ਕਰੋ, ਤੇ ਮਹਾਂਪੁਰਸ਼ਾਂ ਦੀ ਸੰਗਤ, ਬਾਕੀ ਗੁਰੂ ਗ੍ਰੰਥ ਸਾਹਿਬ ਦੀ ਸੰਗਤ ਆ। ਜਦੋਂ ਤੁਹਾਨੂੰ ਸਮਝ ਆ ਜਾਏ, ਸਾਰੀ ਬਾਣੀ ਦੀ ਸਮਝ ਆਉਂਦੀ, ਫਿਰ ਗੁਰੂ ਗ੍ਰੰਥ ਸਾਹਿਬ ਪੜ੍ਹਦੇ ਜਾਓ। ਸੰਤ ਜੀ ਮਹਾਰਾਜ, ਸੰਤ ਸਿੰਘ ਮਹਾਰਾਜ, ਗੁਰੂ ਗ੍ਰੰਥ ਸਾਹਿਬ ਮੈਂ ਲਗਾਤਾਰ ਅਖੰਡ ਪਾਠ ਕਰਦਾ ਰਹਿੰਦਾ ਸੀ। ਕਹਿਣ ਦਾ ਭਾਵ ਆ ਵੀ ਇਹ ਉਸ ਨੂੰ ਜਿਹੜਾ ਮਹਾਂਪੁਰਸ਼ ਇੱਧਰ ਲੱਗਦਾ ਆ, ਉਹ ਫਿਰ ਉਹਨੂੰ ਨੀਂਦ ਵੀ ਨਹੀਂ ਆਉਂਦੀ, ਦੂਸਰੇ ਵੀ ਨਹੀਂ ਆਉਂਦੀ, ਉਹਨੂੰ ਬਾਣੀ ਦਾ ਹੀ ਰਸ ਪਿਆ ਹੁੰਦਾ, ਭੁੱਖ ਵੀ ਨਹੀਂ ਲੱਗਦੀ ਕਿ ਬਾਣੀ ਦਾ ਰਸ ਹੁੰਦਾ। ਇਸ ਕਰਕੇ ਗੁਰਮੁਖੋ, ਇਹ ਸਾਨੂੰ ਸੰਗਤ ਜਿਹੜੀ ਆ ਮਹਾਂਪੁਰਸ਼ ਦੀ ਕਰਨਾ ਉਤਸ਼ਾਹ ਹੁੰਦਾ, ਤੇ ਆਪ ਵੀ ਫਿਰ ਉਤਸ਼ਾਹ ਦੇ ਕੇ ਉਹ ਦੱਸਦੇ ਨੇ, ਤੇ ਆਪ ਮਿਹਨਤ ਕਰੋ, ਆਪ ਹਿੰਮਤ ਕਰੋ, ਤੇ ਕਰਨਾ ਤੁਹਾਡਾ ਜਿਹੜਾ ਮਹਾਂਪੁਰਸ਼ ਨੇ ਨਹੀਂ ਕਿ ਉਹਨ ਤੇ ਤੁਹਾਨੂੰ ਰਸਤਾ ਦੱਸਣਾ, ਰਸਤਾ ਦੱਸ ਕੇ ਤੁਸੀਂ ਆਪਣੇ ਵਿਕਾਰ ਅੰਦਰੋਂ ਕੱਢਣੇ ਸੱਤ ਵਚਨ ਕਰਕੇ। ਜਿਹੜਾ ਸੱਤ ਵਚਨ ਕਰਦਾ ਹਉਮੈ ਨੂੰ ਦੂਰ ਕਰਦਾ। ਸੱਤ ਵਚਨ ਦਾ ਮਤਲਬ ਹੈ ਵੀ ਆਪਣੀ ਹਉਮੈ ਨੂੰ ਮਾਰ ਕੇ ਦੂਸਰੇ ਦਾ ਬਚਨ ਕਮਾਉਂਦਾ। ਜੇ ਹਉਮੈ ਆਪਣੀ ਮਾਰ ਲੈ ਕੇ ਦੂਸਰੇ ਕੇ ਬਚਨ ਕਮਾ ਲੇਗਾ, ਤਾਂ ਉਹਦੇ ਸਾਰੇ ਕਾਮ ਕ੍ਰੋਧ ਲੋਭ ਹਟ ਕੇ ਮਨ ਨਾਲ ਜੁੜ ਜਾਏਗਾ। ਤੇ ਬਚਨ, ਜੇ ਕੋ ਬਚਨ ਕਮਾਵੇ ਸੰਤਨ ਕਾ ਸੋ ਗੁਰ ਪ੍ਰਸਾਦੀ। ਬਚਨ ਕਮਾਣੇ ਬਹੁਤ ਵੱਡੀ ਚੀਜ਼ ਆ। ਮੈਂ ਪਹਿਲੇ ਵੀ ਦੱਸਿਆ, ਗੁਰੂ ਅੰਗਦ ਦੇਵ ਜੀ ਨੇ ਬਚਨ ਕਮਾਏ ਤੇ ਦੂਸਰੇ ਗੁਰੂ ਨਾਨਕ ਬਣ ਗਏ। ਪਹਿਲੇ ਤੇ ਜਗਿਆਸੂ ਆਪਣਾ ਮਨ ਬਣਾਏ।
ਕਾਲ ਖਾਏ ਕੇ ਜੱਥੋਂ ਦੇ ਨਾਨਕ ਰਾਹ ਪਛਾਣਤ। ਪਹਿਲੇ ਦਸਵੰਧ ਕੱਢੇ, ਦਸਵੰਧ ਕੱਢ ਕਰੇ, ਫਿਰ ਉਹਨੂੰ ਰਸਤਾ ਮਿਲਦਾ, ਰਸਤਾ ਮਿਲਦਾ ਤਾਂ ਫਿਰ ਉਹ ਅਰਦਾਸ ਕਰੇ, ਬੇਨਤੀਆਂ। ਅਰਦਾਸ ਦਾ ਮਤਲਬ ਬੇਨਤੀਆਂ ਕਰਨੀਆਂ ਮਹਾਰਾਜ ਅੱਗੇ। ਫਿਰ ਬੇਨਤੀਆਂ ਆਪ ਕਰੇ, ਬੇਨਤੀ ਆਪ ਕਰੇ, ਆਪ ਜਿੰਨੀਆਂ ਬੇਨਤੀਆਂ ਕਰੇਗਾ, ਅਰਦਾਸ ਕਰੇਗਾ, ਓਨਾ ਮਨ ਉਹਦਾ ਨਿਮਾਣਾ ਹੋਏਗਾ। ਅਰਦਾਸ ਭਾਵੇਂ ਜੇ ਬਾਹਰੋਂ ਚ ਭੁੱਲ ਚੁੱਕ ਬੋਲਦੇ ਵੀ ਕਰੇ ਅਰਪਣ, ਜੇ ਉਹਨੂੰ ਚੰਗੀ ਤਰ੍ਹਾਂ ਨਹੀਂ ਵੀ ਆਉਂਦੀ ਉਸ ਤਰ੍ਹਾਂ ਦੀ ਅਰਦਾਸ, ਜੋ ਵੀ ਬੋਲੇਗਾ ਉਹ ਪ੍ਰਵਾਨ ਹੋ ਜਾਏਗੀ। ਤੇ ਕਹਿਣ ਦਾ ਭਾਵ ਹੈ ਕਿ ਫਿਰ ਆਪ ਕਰੇ ਅਰਦਾਸ। ਹਾਂਜੀ। ਬਾਕੀ ਜਿਹੜਾ ਕਿਸੇ ਮਹਾਂਪੁਰਸ਼ ਕੋਲ ਰਹਿੰਦਾ ਜਾਂ ਕਿਸੇ ਕੋਲ ਜਾਂਦਾ ਆ, ਜਿਹੜੇ ਮਹਾਂਪੁਰਸ਼ ਨੇ, ਉਹਨਾਂ ਨੂੰ ਬੇਨਤੀ ਕਰਦਾ ਕਿ ਮਹਾਰਾਜ ਕਿ ਕਹਿੰਦੇ ਨੇ ਮੇਰੇ 'ਤੇ ਅਰਦਾਸ ਕਰੋ ਕਿ ਮੇਰਾ ਮਨ ਜਿਹੜਾ ਪਰਮਾਤਮਾ ਨਾਲ ਜੁੜੇ। ਉਹ ਅਰਦਾਸ ਜਿਹੜੀ ਆ ਮਹਾਂਪੁਰਸ਼ਾਂ ਨੂੰ ਕਹਿਣਾ ਕਿ ਮੇਰਾ ਮਨ ਬਾਂਦਰ ਜਿਹੜਾ ਇੱਧਰ ਉੱਧਰ ਨਾ ਭਟਕੇ, ਮੇਰਾ ਮਨ ਪਰਮਾਤਮਾ ਨਾਲ ਜੁੜੇ, ਗੁਰੂ ਨਾਲ ਜੁੜੇ, ਉਹ ਅਰਦਾਸ ਮਹਾਂਪੁਰਸ਼ ਕਰ ਦਿੰਦੇ, ਬਹੁਤ ਚੰਗੀ ਹੈ। ਮਹਾਂਪੁਰਸ਼ਾਂ ਦਾ ਉਹ ਅਰਦਾਸ ਨਹੀਂ ਕਰਦੇ ਮੇਰਾ ਕੰਮ ਚੰਗਾ ਹੋਏ, ਦੁਨੀਆ ਦਾ ਕੰਮ ਠੀਕ ਹੋਵੇ, ਚਾਹੇ ਠੀਕ ਹੋਏ ਜਾਂ ਚਾਹੇ ਠੀਕ ਹੋਏ। ਉਹ ਮਹਾਂਪੁਰਸ਼ ਵੀ ਉਹਦੇ ਲਈ ਠੀਕ ਨਹੀਂ ਵੀ ਉਹ ਅਰਦਾਸ ਕਰਨ ਦੀ। ਤੋ ਆਪ ਵੀ ਨਾ ਐਸਾ ਮੰਗੇ, ਜੋ ਜੋ ਪਰਮਾਤਮਾ ਕਰ ਰਿਹਾ ਠੀਕ ਕਰ ਰਿਹਾ, ਉਹਨੂੰ ਜੇ ਭਾਣੇ 'ਚ ਰਹੇਗਾ ਤਾਂ ਉਹ ਤਰੱਕੀ ਕਰੇਗਾ, ਜੋ ਮਹਾਰਾਜ ਦੇ ਭਾਣੇ 'ਚ ਰਹੇਗਾ। ਤੇ ਜੇ ਇਸ ਤਰ੍ਹਾਂ ਹੀ ਭਟਕਦਾ ਰਹੇਗਾ, ਮੈਨੂੰ ਇਹ ਮਿਲੇ, ਮੈਨੂੰ ਇਹ ਮਿਲੇ, ਜੋ ਕਰਤਾਰ ਨੇ ਦੇਣਾ ਉਹ ਦੇਣਾ ਆ। ਇਸ ਕਰਕੇ ਗੁਰਮੁਖੋ ਇਹ ਚੀਜ਼ਾਂ ਜਿਹੜੀਆਂ ਹੈ ਤਾਂ ਛੋਟੀ ਛੋਟੀਆਂ, ਪਰ ਸ਼ਰਧਾ ਪ੍ਰੇਮ ਜਿਹੜਾ ਉਹਦੇ ਨਾਲ ਬੜੀ ਫਰਕ ਪੈਂਦਾ। ਜਿਹਦੇ ਸ਼ਰਧਾ ਪ੍ਰੇਮ ਆ ਗਿਆ ਉਹਦੇ 'ਚ ਪਰਮਾਤਮਾ ਖੁਸ਼ ਹੋਏਗਾ, ਉਹਨੂੰ ਸਭ ਕੁਝ ਮਿਲੇਗਾ। ਜਿਹੜਾ ਪਰਮਾਤਮਾ ਦੇ ਨਾਲ ਜੁੜ ਗਿਆ ਅਰਦਾਸ ਕਰਕੇ, ਤੇ ਫਿਰ ਉਸ ਤੇ ਨੌ ਨਦੀਆਂ ਅਠਾਰਾਂ ਸਿੱਧੀਆਂ ਪਿੱਛੇ ਲੱਗੇ ਪਏ, ਉਹਨੂੰ ਕੋਈ ਕੋਈ ਇਹੋ ਜਿਹੀ ਫਿਕਰ ਨਹੀਂ ਹੁੰਦੀ, ਆਪਣੇ ਆਪ ਹੀ ਉਹਦੇ ਪਿੱਛੇ ਮਾਇਆ ਨੱਠੀ ਫਿਰਦੀ ਆ। ਉਹ ਕਹਿੰਦਾ ਇਹਦੀਆਂ ਬੜੀਆਂ ਸਟੇਜਾਂ ਨੇ ਗੁਰਮੁਖੋ। ਪਹਿਲੇ ਤੇ ਚੰਗੀ ਤਰ੍ਹਾਂ ਲੋਕਾਂ ਨਾਲ ਖੇਡਦਾ ਹੁੰਦਾ ਆਦਮੀ, ਜਾਂ ਬੱਚਾ ਵੀ ਕੋਈ ਦੋ ਨੌਜਵਾਨ ਖੇਡਦਾ, ਕੋਈ ਸਿਨੇਮੇ ਜਾ ਕੇ ਦੇਖਦਾ, ਹੋਰ ਹੋਟਲਾਂ ਹਾਟਲਾਂ 'ਚ ਦੇਖਦਾ, ਤੇ ਉਹ ਨਾਲ ਖੇਡਦਾ, ਬੜੇ ਸਾਰੇ ਖੁਸ਼ ਹੁੰਦੇ ਨੇ ਤੇ ਇਹ ਸਾਡੇ ਨਾਲ ਰਲਿਆ ਹੋਇਆ। ਜਦੋਂ ਕਿਤੇ ਮਹਾਂਪੁਰਸ਼ ਦੀ ਸੰਗਤ ਕਰਦਾ, ਉਹਨੂੰ ਪਤਾ ਲੱਗਦਾ ਕਿ ਜਨਮ ਤੇ ਮਿਲਿਆ ਭਈ ਪ੍ਰਾਪਤ ਮਨੁੱਖ ਦੇ ਹੋਰੀਆ ਗੋਬਿੰਦ ਮੈਨੂੰ ਕਿਹਾ ਤੇ ਵਾਰੀ ਆਏ ਤੇ ਜਨਮ ਤੇ ਪਰਮਾਤਮਾ ਮਿਲਣ ਵਾਸਤੇ ਹੁੰਦਾ। ਉਹਦੇ ਅੰਦਰ ਠੋਕਰ ਵੱਜਦੀ ਆ। ਫਿਰ ਉਹ ਗੁਰੂ ਗ੍ਰੰਥ ਸਾਹਿਬ ਜੀ ਦੇ ਬਚਨ ਮੰਨਦਾ ਤੇ ਬਾਣੀ ਪੜ੍ਹਦੇ ਕਿ ਮਹਾਂਪੁਰਸ਼ ਦੇ ਵਚਨ ਮੰਨਦਾ ਵੀ ਤੂੰ ਸਵੇਰੇ ਉੱਠ, ਨਿਤਨੇਮ ਕਰਿਆ ਕਰ, ਸ਼ਾਮ ਨੂੰ ਰਹਿਰਾਸ ਕਰਿਆ ਕਰ, ਚੱਲਦੇ ਫਿਰਦੇ ਵਾਹਿਗੁਰੂ ਕਰਿਆ ਕਰ। ਉਹ ਜੋ ਕਰਨ ਲੱਗ ਪੈਂਦਾ ਉਹਦੇ ਅੰਦਰ ਪ੍ਰੇਮ ਜਿਹੜਾ ਅੰਦਰ ਜਿਹੜਾ ਵਾਹਿਗੁਰੂ ਆ ਉਹਦੇ ਨਾਲ ਜੁੜਨ ਲੱਗ ਪੈਂਦਾ, ਤੇ ਫਿਰ ਗੱਪਾਂ ਛੱਪਾਂ ਨਹੀਂ ਮਾਰਦਾ। ਸਮਝ ਗਏ ਨਾ? ਤੇ ਲੋਕ ਆਮ ਲੋਕ ਕਹਿੰਦੇ ਨੇ ਵੀ ਤੈਨੂੰ ਕੀ ਹੋ ਗਿਆ, ਤੂੰ ਬਿਮਾਰੀ ਲੱਗੀ ਕੋਈ, ਭੋਲਾ ਵੈਦ ਨੇ ਜਦ ਕਰ ਕਲੇਜੇ ਬਾਏ ਵੈਦ ਨੂੰ ਵੀ ਜਾ ਕੇ ਦਿਖਾਉਂਦੇ ਨੇ, ਗੁਰੂ ਨਾਨਕ ਦੇਵ ਜੀ ਇਹ ਵੀ ਦੱਸਿਆ ਸੀ ਕੀ ਹੋਇਆ। ਹੁਣ ਵੈਦ ਕੀ ਦੇਖੇ, ਇਹਦੇ ਅੰਦਰ ਤੇ ਪਰਮਾਤਮਾ ਦਾ ਪ੍ਰੇਮ ਲਗਾਇਆ। ਤੇ ਗੁਰਮੁਖੋ ਇਹ ਪਹਿਲੀ ਸਟੇਜ ਆ ਜਿਹੜੀ ਕਿ ਤੁਹਾਨੂੰ ਦੱਸਾਂ ਕਿ ਆਪਾਂ ਉਸ ਨੂੰ ਜਿਹੜੇ ਨੇ ਪਰਮਾਤਮਾ ਨਾਲ ਜੋ ਪ੍ਰੇਮ ਲੱਗਦਾ ਨਾ, ਉਹਦਾ ਫਿਰ ਅਰਦਾਸ ਜਿਹੜੀ ਆ ਇਹ ਨਿਕਲਦੀ ਹੈ, ਮਹਾਰਾਜ ਮੈਨੂੰ ਆਪਣੇ ਚਰਨਾਂ ਕਮਲਾਂ ਜੋੜ ਲਓ। ਤੇ ਉਹ ਫਿਰ ਗੱਲਾਂ ਵੀ ਘੱਟ ਕਹਿੰਦਾ, ਬਹੁਤਾ ਸੌਵੇਂ ਔਰ ਥੋੜ੍ਹਾ ਬਹੁਤਾ ਹੀ ਖਾਵੇ, ਉਹ ਵੀ ਕਰਦਾ। ਫਿਰ ਗੱਲਾਂ ਬਾਤਾਂ ਵੀ ਨਹੀਂ ਜ਼ਿਆਦਾ ਕਰਦਾ, ਉਹਦੇ ਨਾਲ ਜ਼ਿਆਦਾ ਗੱਲਾਂ ਦਾ ਕਰਨਾ ਫਿਰ ਦੁਨੀਆਂਦਾਰ ਵੱਲ ਧਿਆਨ ਦਿੰਦਾ, ਮਤਲਬ ਦੀ ਗੱਲ ਕਰਦਾ। ਦੋਸਤ ਜਿਹੜੇ ਪਹਿਲੇ ਹੁੰਦੇ ਗੱਪਾਂ ਸ਼ੱਪਾਂ ਮਾਰਦੇ, ਉਹ ਕਹਿੰਦਾ ਤੈਨੂੰ ਬਿਮਾਰ ਹੋ ਗਿਆ, ਕੀ ਹੋ ਗਿਆ? ਉਹ ਕੀ ਦੱਸੇ ਮੈਨੂੰ ਕੀ ਹੋਇਆ, ਮੈਨੂੰ ਤੇ ਅੰਦਰ ਪ੍ਰੇਮ ਹੈ ਪਰਮਾਤਮਾ ਦਾ। ਜੇ ਉਹ ਦੱਸੇ ਮੈਨੂੰ ਪ੍ਰੇਮ ਹੈ ਪਰਮਾਤਮਾ ਦਾ, ਕਹਿੰਦਾ ਤੂੰ ਬੇਵਕੂਫ ਹੋ ਗਿਆ। ਫਿਰ ਇਸ ਤਰ੍ਹਾਂ ਕਿਉਂ ਕਹਿੰਦੇ ਨੇ, ਕਹਿਣ ਦਾ ਭਾਵ ਇਹ ਹੈ ਕਿ ਕਿਉਂ ਕਹਿੰਦੇ ਨੇ ਇਹ ਇੱਕ ਬੜੀ ਲੰਬੀ ਘਾਟੀ ਹੈ। ਪਹਿਲੇ ਮੈਂ ਦੱਸਿਆ ਵੀ ਡਿਫਰੈਂਟ ਸਟੇਜਿਸ ਆਉਂਦੀਆਂ ਨੇ, ਨਿੱਧੀ ਰਿੱਧੀ ਸਿੱਧੀ। ਅਤੇ ਪਹਿਲਾ ਕੰਮ ਹੁੰਦਾ ਵੀ ਉਹ ਪ੍ਰੇਮ ਨਾਲ ਅੰਦਰ ਵਸਾ ਲਏ ਆਪਣਾ ਕਰੇ, ਅਤੇ ਉਹਦੇ ਨਾਲ ਫਿਰ ਉਹਦਾ ਮਨ ਤਗੜਾ ਹੁੰਦਾ। ਜਾਏ ਵੀ ਗੱਪਾਂ ਛੱਪਾਂ ਮਾਰ, ਜਿੰਨਾ ਬਹੁਤਾ ਬੋਲਣ 'ਚ ਅੱਖੜ ਹੋਏ, ਹੈਂ, ਜਿੰਨਾ ਬੋਲਦਾ ਹੈ ਉਹ ਆਦਮੀ ਉਹਦੀ ਐਨਰਜੀ ਖਤਮ ਹੁੰਦੀ ਜਾਂਦੀ ਹੈ। ਇਸ ਕਰਕੇ ਗੁਰੂ ਨਾਲ ਜੋੜੋ, ਥੋੜ੍ਹਾ ਸੋਵੇਂ ਥੋੜ੍ਹਾ ਹੀ ਖਾਵੇਂ, ਆਪਣੇ ਨਾਲ ਥੋੜ੍ਹਾ ਬੋਲੇ ਆਰਾਮ, ਉਹ ਚੀਜ਼ ਨਹੀਂ ਬੋਲੇ ਜਿੰਨਾ ਜ਼ਿਆਦਾ ਬਾਣੀ ਪੜ੍ਹੇ, ਜਿੰਨੀ ਤਾਕਤ ਬੋਲਣ 'ਚ ਲੈਕਚਰ ਦੇਣ 'ਚ ਕਰਨੀ ਹੈ, ਜੋ ਹੋਰ ਕਰਨੀ ਹੈ, ਉਹ ਤਾਂ ਆਪਣੇ ਬਾਣੀ ਪੜ੍ਹੇ, ਆਪਣੇ ਅੰਦਰ ਜੁੜੇ ਨਾਲ ਹੈ। ਫਿਰ ਉਹ ਗੁਰਮੁਖ ਬਾਣੀ ਜਿਹੜਾ ਨਾਲ ਅੰਦਰ ਜੁੜ ਗਿਆ, ਉਹ ਉਹ ਜ਼ਿਆਦਾ ਲੈਕਚਰ ਕਰਨੇ ਉਹਨੂੰ ਜ਼ਰੂਰਤ ਨਹੀਂ। ਉਹ ਉਹ ਥੋੜ੍ਹਾ ਵੀ ਬੋਲਦਾ ਨਾ ਜਿਹੜਾ, ਉਹ ਦੁਨੀਆ ਦੇ ਹਿਰਦੇ 'ਚ ਬਹਿ ਜਾਂਦੀ ਹੈ। ਭਾਵੇਂ ਜਿੰਨੇ ਮਰਜ਼ੀ ਲੈਕਚਰ ਸੁਣੀਏ, ਸਾਡੇ ਪੱਲੇ ਪਏ ਕੋਈ ਕੁਛ ਨਹੀਂ ਪੈਂਦਾ। ਜਿੰਨੇ ਮਰਜ਼ੀ ਕਥਾ ਸੁਣ ਲਈਏ, ਚੁੱਪ ਕਰਕੇ ਚੰਗਾ ਕਥਾ ਸੁਣ ਕੇ ਆ ਜਾਂਦੇ ਹਾਂ, ਪਤਾ ਨਹੀਂ ਕਿਸੇ ਵਿਰਲੇ 'ਚ ਕੋਈ ਕਥਾ ਦਾ ਕੋਈ ਇੱਕ ਅੱਧਾ ਕੰਕਰ ਪੈਂਦਾ। ਜੇ ਕਿਸੇ ਆਤਮਦਰਸ਼ੀ ਮਹਾਂਪੁਰਸ਼ ਦੀ ਸੰਗਤ ਕਰਦੇ ਹੋ, ਜੋ ਬੋਲਦਾ ਆ ਉਹ ਤੁਹਾਡੇ ਹਿਰਦੇ 'ਚ ਬਹਿ ਜਾਂਦੀ ਹੈ, ਕਿਉਂਕਿ ਉਹ ਕਮਾਈ ਹੁੰਦੀ ਹੈ, ਉਹਨੇ ਕਮਾਈ ਕੀਤੀ ਹੁੰਦੀ ਹੈ, ਇਸ ਰਸਤੇ ਚੱਲਿਆ ਹੁੰਦਾ, ਪਰਮਾਤਮਾ ਜੁੜਿਆ ਹੁੰਦਾ, ਤੇ ਉਹਦਾ ਜਿਹੜਾ ਬੋਲਣਾ ਜਿਹੜਾ ਨਾ ਉਹ ਤੁਹਾਡੇ ਅੰਦਰ ਬਹਿ ਜਾਂਦਾ। ਉਹ ਇਸ ਕਰਕੇ ਗੁਰਮੁਖੋ ਇਹ ਆਪਾਂ ਸਾਦਾ ਰਹੀਏ, ਸਾਦਾ ਖਾਈਏ, ਥੋੜ੍ਹਾ ਸੋਵੇਂ, ਥੋੜ੍ਹਾ ਬੋਲੀਏ, ਤੇ ਇਹਦੇ ਨਾਲ ਪਰਮਾਤਮਾ ਦਾ ਰਸਤਾ।